ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਅਸੀਂ ਆਪਣੇ ਦੁਸ਼ਮਣਾਂ ਨੂੰ ਕਿਵੇਂ ਕਾਬੂ ਕਰ ਸਕਦੇ ਹਾਂ, ਕਿਵੇਂ ਦੁਸ਼ਮਣ ਨੂੰ ਅੱਲਾ ਦੀ ਮਦਦ ਨਾਲ ਸਬਕ ਸਿਖਾ ਸਕਦੇ ਹਾਂ। ਕੋਈ ਜਾਣ ਬੁੱਝ ਕੇ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ ਤਾਂ ਤੁਹਾਨੂੰ ਇਹ ਅੱਜ ਦਾ ਅਮਲ ਸਾਰੀਆਂ ਪਰੇਸ਼ਾਨੀਆਂ ਤੋਂ ਮੁਕਤੀ ਦਿਵਾ ਦੇਵੇਗਾ। ਸੰਗਤ ਜੀ, ਕਈ ਵਾਰ ਕੁਝ ਲੋਕ ਸਾਡੇ ਨਾਲ ਕਿਸੇ ਗੱਲ ਕਰਕੇ ਈਰਖਾ ਤੇ ਖੁੰਦਕ ਰੱਖਣ ਲੱਗ ਜਾਂਦੇ ਹਨ, ਜਦਕਿ ਸਾਡੇ ਮਨ ਵਿੱਚ ਉਹਨਾਂ ਪ੍ਰਤੀ ਕੋਈ ਗੁੱਸਾ ਗਿਲਾ ਵੀ ਨਹੀਂ ਹੁੰਦਾ। ਕੁਝ ਦੁਸ਼ਮਣਾਂ ਦਾ ਤਾਂ ਸਾਨੂੰ ਸਾਰੀ ਉਮਰ ਹੀ ਪਤਾ ਨਹੀਂ ਲੱਗਦਾ। ਅੱਜ ਦਾ ਇਹ ਅਮਲ ਹਰ ਤਰ੍ਹਾਂ ਦੇ ਦੁਸ਼ਮਣ ਨੂੰ, ਚਾਹੇ ਉਸ ਦਾ ਤੁਹਾਨੂੰ ਪਤਾ ਹੈ ਜਾਂ ਨਹੀਂ, ਉਸ ਨੂੰ ਐਸਾ ਸਬਕ ਸਿਖਾਵੇਗਾ ਕਿ ਉਹ ਮੁੜ ਕੇ ਤੁਹਾਡੇ ਵੱਲ ਕਦੇ ਮੂੰਹ ਨਹੀਂ ਕਰੇਗਾ। ਪਰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਅਮਲ ਨੂੰ ਹਰਗਿਜ਼ ਨਾਜਾਇਜ਼ ਮਕਸਦ ਵਾਸਤੇ ਨਾ ਵਰਤਿਆ ਜਾਵੇ। ਸੰਗਤ ਜੀ, ਅੱਗੇ ਵਧਣ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੇ ਸ਼ਹਿਰ ਦਾ ਨਾਮ ਜਰੂਰ ਲਿਖਣਾ। ਤਾਂ ਆਓ ਸੰਗਤ ਜੀ, ਹੁਣ ਗੱਲ ਕਰਦੇ ਹਾਂ ਅੱਜ ਦੇ ਖਾਸ ਅਮਲ ਦੀ। ਸੰਗਤ ਜੀ, ਸਾਨੂੰ ਪੀਰਾਂ ਦੇ ਇੱਕ ਭਗਤ ਨੇ ਕਮੈਂਟ ਕਰਕੇ ਪੁੱਛਿਆ ਹੈ ਕਿ ਦੁਸ਼ਮਣਾਂ ਤੋਂ ਅਸੀਂ ਆਪਣਾ ਬਚਾਅ ਕਿਵੇਂ ਕਰ ਸਕਦੇ ਹਾਂ। ਕੋਈ ਐਸਾ ਅਮਲ ਦੱਸੋ ਕਿ ਅਸੀਂ ਆਪਣੇ ਦੁਸ਼ਮਣ ਨੂੰ ਸਬਕ ਸਿਖਾ ਸਕੀਏ ਅਤੇ ਉਹ ਸਾਨੂੰ ਤੰਗ ਕਰਨਾ ਛੱਡ ਦੇਵੇ। ਕੋਈ ਜੇਕਰ ਨਾਜਾਇਜ਼ ਤੰਗ ਪਰੇਸ਼ਾਨ ਕਰਦਾ ਹੈ ਜਾਂ ਜੇ ਕਿਸੇ ਦੇ ਪੈਸੇ ਦੇਣੇ ਹਨ ਅਤੇ ਉਹ ਘਰ ਆ ਕੇ ਗਾਲਾਂ ਕੱਢਦਾ ਹੈ ਜਾਂ ਆਂਢ ਗੁਆਂਢ ਦੇ ਲੋਕ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਹੇ ਨੇ, ਤਾਂ ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਦੁਸ਼ਮਣਾਂ ਨੂੰ ਸਬਕ ਸਿਖਾਉਣ ਵਾਲਾ ਤਾਂ ਉਹ ਅੱਲਾ ਹੈ, ਉਸ ਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ। ਇਹ ਯੁੱਗ ਕਲਯੁੱਗ ਦਾ ਯੁੱਗ ਹੋਣ ਕਰਕੇ ਸੱਚੇ ਅਤੇ ਅੱਲਾ ਦੇ ਬੰਦਿਆਂ ਦੇ ਦੁਸ਼ਮਣ ਆਪਣੇ ਆਪ ਪੈਦਾ ਹੋ ਜਾਂਦੇ ਨੇ। ਤੁਸੀਂ ਦੇਖਿਆ ਹੋਣਾ ਕਿ ਚੰਗੇ ਬੰਦੇ ਦੁਨੀਆ ਤੋਂ ਛੇਤੀ ਚਲੇ ਜਾਂਦੇ ਨੇ, ਪਰ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਲੋਕ ਬੈੱਡ ਤੇ ਪੈ ਕੇ ਮਰਦੇ ਹਨ। ਕੋਈ ਉਹਨਾਂ ਨੂੰ ਪਾਣੀ ਦੇਣ ਵਾਲਾ ਵੀ ਨਹੀਂ ਹੁੰਦਾ। ਤਾਂ ਬੁਰਾ ਕਰਨ ਵਾਲਿਆਂ ਦਾ ਹਾਲ ਵੀ ਇੱਕ ਦਿਨ ਬੁਰਾ ਹੀ ਹੋਵੇਗਾ। ਪਰ ਤੁਸੀਂ ਉਹਨਾਂ ਵਾਂਗ ਬੁਰੇ ਬਣ ਕੇ ਕਿਉਂ ਆਪਣੀ ਆਖਰਤ ਖਰਾਬ ਕਰ ਰਹੇ ਹੋ? ਫੇਰ ਤੁਹਾਡੇ ਤੇ ਉਹਨਾਂ ਵਿੱਚ ਕੀ ਫਰਕ ਰਹਿ ਜਾਵੇਗਾ? ਇਸ ਦੇ ਬਾਅਦ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਪਾਣੀ ਸਿਰ ਤੋਂ ਲੰਘ ਗਿਆ ਹੈ, ਤਾਂ ਇੱਕ ਛੋਟਾ ਜਿਹਾ ਅਮਲ ਅਸੀਂ ਤੁਹਾਨੂੰ ਦੱਸ ਰਹੇ ਹਾਂ। ਅਸੀਂ ਇੱਕ ਵਾਰ ਫੇਰ ਦੱਸ ਦਈਏ ਕਿ ਇਸ ਦਾ ਨਾਜਾਇਜ਼ ਇਸਤੇਮਾਲ ਤੁਸੀਂ ਨਹੀਂ ਕਰਨਾ ਹੈ ਅਤੇ ਜੇਕਰ ਗਲਤ ਵਰਤੋਂ ਕਰਦੇ ਹੋ ਤਾਂ ਉਸ ਦੇ ਜ਼ਿੰਮੇਵਾਰ ਰੱਬ ਦੀ ਕਚਹਿਰੀ ਵਿੱਚ ਤੁਸੀਂ ਆਪ ਹੋਵੋਗੇ। ਸੰਗਤ ਜੀ, ਆਓ ਹੁਣ ਅਮਲ ਵੱਲ ਆਉਂਦੇ ਹਾਂ। ਤੁਸੀਂ ਮੱਸਿਆ ਜਾਂ ਪੂਰਨਮਾਸ਼ੀ ਇਹਨਾਂ ਦੋ ਦਿਨਾਂ ਵਿੱਚ ਇਸ ਅਮਲ ਨੂੰ ਕਰ ਸਕਦੇ ਹੋ। ਮੱਸਿਆ ਜਾਂ ਪੂਰਨਮਾਸ਼ੀ ਵਾਲੇ ਦਿਨ ਤੁਹਾਡੇ ਘਰ ਦੇ ਚੁੱਲ੍ਹੇ ਦੀ ਅੱਗ ਜਦੋਂ ਠੰਡੀ ਹੋ ਜਾਵੇ ਤਾਂ ਤੁਸੀਂ ਉਸ ਚੁੱਲ੍ਹੇ ਦੀ ਇੱਕ ਮੁੱਠੀ ਰਾਖ ਲੈ ਲੈਣੀ ਹੈ। ਜੇਕਰ ਤੁਹਾਡੇ ਘਰ ਵਿੱਚ ਚੁੱਲ੍ਹਾ ਨਹੀਂ ਹੈ ਤਾਂ ਤੁਸੀਂ ਕਿਸੇ ਦੇ ਘਰ ਦੀ ਰਾਖ ਵੀ ਲੈ ਸਕਦੇ ਹੋ। ਬਸ ਜੋ ਵੀ ਬੰਦਾ ਰਾਖ ਲੈਣ ਜਾਵੇ, ਉਹ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ ਹੀ ਰਾਖ ਦੀ ਮੁੱਠੀ ਭਰ ਕੇ ਲੈ ਕੇ ਆਵੇ।
ਰਾਖ ਵਿੱਚ ਕੋਈ ਕੋਲਾ ਜਾਂ ਲੱਕੜੀ ਨਾ ਹੋਵੇ, ਬਸ ਇਕੱਲੀ ਰਾਖ ਤੁਸੀਂ ਲੈਣੀ ਹੈ। ਤੁਸੀਂ ਵੀ ਇਹ ਅਮਲ ਨਹਾ ਧੋ ਕੇ ਕਰਨਾ ਹੈ। ਜਦੋਂ ਰਾਖ ਲੈ ਆਵੋ ਤਾਂ ਸਭ ਤੋਂ ਪਹਿਲਾਂ ਇਸ ਰਾਖ ਨੂੰ ਮੁੱਠੀ ਵਿੱਚ ਲੈ ਕੇ ਇਸ ਉੱਪਰ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਪੜ੍ਹਨਾ ਹੈ। ਇਸ ਤੋਂ ਬਾਅਦ ਰਾਖ ਉੱਪਰ ਤੁਸੀਂ 21 ਵਾਰ ਆਇਤੁਲ ਕੁਰਸੀ ਪੜ੍ਹਨੀ ਹੈ। ਇਹ ਤੁਹਾਨੂੰ ਸਕਰੀਨ ਤੇ ਲਿਖੀ ਹੋਈ ਵੀ ਮਿਲ ਜਾਵੇਗੀ। ਇਸ ਨੂੰ ਤੁਸੀਂ YouTube ਤੋਂ ਸੁਣ ਕੇ ਵੀ ਯਾਦ ਕਰ ਸਕਦੇ ਹੋ। ਆਇਤੁਲ ਕੁਰਸੀ: ਅੱਲਾਹੁ ਲਾ ਇਲਾਹਾ ਇল্লাਹੂ ਅਲ ਹਯੁਲ ਕਯੂਮ ਲਾ ਤਾਖੁਜ਼ੁਹੂ ਸਿਨਤੁਨ ਵਲਾ ਨੌਮ ਲਹੂ ਮਾ ਫਿਸ ਸਮਾਵਾਤੀ ਵ ਮਾ ਫਿਲ ਅਰਜ਼ ਮਨ ਜ਼ਲ ਲਜ਼ੀ ਯਸ਼ਫਉ ਇੰਦਹੂ ਇল্ਲਾ ਬਿਇਜ਼ਨਿਹੀ ਯਅਲਮੂ ਮਾ ਬੈਨਾ ਅਯਦੀਹਿਮ ਵ ਮਾ ਖਲਫਹੁਮ ਵ ਲਾ ਯੁਹੀਤੂਨਾ ਬਿਸ਼ੈਇਨ ਮਿਨ ਇਲਮਿਹੀ ਇল্ਲਾ ਬਿਮਾ ਸ਼ਾਅ ਵਸਿਆ ਕੁਰਸੀਯੁਹੁਸ ਸਮਾਵਾਤੀ ਵਲ ਅਰਜ਼ ਵ ਲਾ ਯਊਦੁਹੂ ਹਿਫਜ਼ੁਹੁਮਾ ਵ ਹੁਵਲ ਅਲੀਯੁਲ ਅਜ਼ੀਮ। ਇਹ ਪੂਰੀ ਆਇਤੁਲ ਕੁਰਸੀ ਤੁਹਾਨੂੰ ਪੰਜਾਬੀ ਵਿੱਚ ਲਿਖੀ ਹੋਈ ਵੀ ਮਿਲ ਜਾਵੇਗੀ। ਇਸ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ। ਤੁਸੀਂ ਜਾਂ ਕੋਈ ਵੀ ਜੋ ਰਾਖ ਲੈਣ ਜਾਵੇ ਤਾਂ ਉਹ ਨਹਾ ਧੋ ਕੇ ਪਾਕ ਸਾਫ਼ ਹੋ ਕੇ ਰਾਖ ਲੈ ਕੇ ਆਵੇ। ਫਿਰ ਉਸ ਨੂੰ ਕਾਗਜ਼ ਤੇ ਰੱਖ ਕੇ ਤੁਸੀਂ ਵੈਸਟ ਸਾਈਡ ਨੂੰ ਯਾਨੀ ਪੱਛਮ ਦਿਸ਼ਾ ਵੱਲ ਨੂੰ ਮੂੰਹ ਕਰਕੇ ਬੈਠ ਜਾਣਾ ਹੈ। ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠ ਕੇ ਇਸ ਅਮਲ ਨੂੰ ਕਰ ਸਕਦੇ ਹੋ, ਚਾਹੇ ਬੈੱਡ ਤੇ ਜਾਂ ਕੁਰਸੀ ਤੇ ਜਾਂ ਹੇਠਾਂ ਜ਼ਮੀਨ। ਤੁਸੀਂ ਰਾਖ ਤੇ ਪਹਿਲਾਂ ਇੱਕ ਵਾਰ ਬਿਸਮਿਲ੍ਲਾਹ ਸ਼ਰੀਫ ਪੜ੍ਹਨਾ ਹੈ, ਯਾਨੀ ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਫਿਰ 21 ਵਾਰ ਆਇਤੁਲ ਕੁਰਸੀ ਪੜ੍ਹਨੀ ਹੈ। ਇਸ ਅਮਲ ਨੂੰ ਕੋਈ ਵੀ ਕਰ ਸਕਦਾ ਹੈ। ਇਸ ਨੂੰ ਇੱਕ ਵਾਰ ਹੀ ਕਰਨਾ ਹੈ ਅਤੇ ਮੱਸਿਆ ਤੇ ਪੂਰਨਮਾਸ਼ੀ ਨੂੰ ਹੀ ਇਹ ਅਮਲ ਕੰਮ ਕਰੇਗਾ। 21 ਵਾਰ ਆਇਤੁਲ ਕੁਰਸੀ ਪੜ੍ਹਨ ਤੋਂ ਬਾਅਦ ਤੁਸੀਂ 121 ਵਾਰ ਯਾ ਅਤਾਇਆ ਯਾ ਅਤਾਇਆ ਯਾ ਅਤਾਇਆ ਪੜ੍ਹਨਾ ਹੈ। ਇਹ 121 ਵਾਰ ਪੜ੍ਹਨ ਤੋਂ ਬਾਅਦ ਜੋ ਰਾਖ ਤੁਸੀਂ ਚੁੱਲ੍ਹੇ ਵਿੱਚੋਂ ਲੈ ਕੇ ਆਏ ਸੀ ਉਸ ਨੂੰ ਕਾਗਜ਼ ਤੇ ਪਾ ਕੇ ਰੱਖ ਲੈਣਾ ਹੈ ਅਤੇ ਉਸ ਤੋਂ ਬਾਅਦ ਇਸ ਨੂੰ ਚੁੱਕ ਕੇ ਮੂੰਹ ਕੋਲ ਲੈ ਆਉਣਾ ਹੈ ਅਤੇ ਬੋਲਣਾ ਹੈ ਕਿ ਇਹ ਜੋ ਮੇਰਾ ਦੁਸ਼ਮਣ ਹੈ, ਜੋ ਵੀ ਉਸ ਦਾ ਨਾਮ ਹੋਵੇ, ਉਹ ਜੋ ਤਕਲੀਫ ਤੁਹਾਨੂੰ ਦੇ ਰਿਹਾ ਹੈ, ਜਾਂ ਤਾਂ ਉਹ ਹਮੇਸ਼ਾ ਲਈ ਤੁਹਾਡਾ ਖਹਿੜਾ ਛੱਡ ਦੇਵੇ ਜਾਂ ਤੁਹਾਡੇ ਕਾਬੂ ਵਿੱਚ ਹੋ ਜਾਵੇ ਅਤੇ ਤੁਹਾਡੇ ਨਾਲ ਨਫ਼ਰਤ ਕਰਨੀ ਛੱਡ ਦੇਵੇ ਅਤੇ ਕੋਈ ਤਕਲੀਫ ਨਾ ਦੇਵੇ ਅਤੇ ਕੋਈ ਨੁਕਸਾਨ ਵੀ ਨਾ ਪਹੁੰਚਾਵੇ। ਤੁਸੀਂ ਜੋ ਵੀ ਉਸ ਬਾਰੇ ਬੋਲਣਾ ਹੋਵੇ ਉਹ ਬੋਲ ਦੇਣਾ ਹੈ। ਉਸ ਨੂੰ ਜੋ ਵੀ ਸਬਕ ਹੋਵੇ ਰੱਬ ਸਿਖਾ ਦੇਵੇ। ਇਸ ਤਰ੍ਹਾਂ ਬੋਲਣ ਤੋਂ ਬਾਅਦ ਤੁਸੀਂ ਉਸ ਰਾਖ ਨੂੰ ਜਾਂ ਤਾਂ ਉਸ ਬੰਦੇ ਦੇ ਘਰ ਦੇ ਆਸ-ਪਾਸ ਸਿੱਟ ਦੇਣਾ ਹੈ, ਜਾਂ ਜੇਕਰ ਉਹ ਦੂਰ ਰਹਿੰਦਾ ਹੈ ਤਾਂ ਰਾਖ ਤੁਸੀਂ ਮੁੱਠੀ ਵਿੱਚ ਲੈ ਕੇ ਦੋਵੇਂ ਹੱਥ ਖੋਲ੍ਹ ਕੇ ਉਸ ਦੁਸ਼ਮਣ ਦੇ ਘਰ ਵੱਲ ਨੂੰ ਫੂਕ ਮਾਰ ਕੇ ਉਡਾ ਦੇਣਾ ਹੈ। ਉਹ ਚਾਹੇ ਕਿੰਨੇ ਵੀ ਕਿਲੋਮੀਟਰ ਦੂਰ ਰਹਿੰਦਾ ਹੋਵੇ, ਤੁਸੀਂ ਉਸ ਦੇ ਘਰ ਵੱਲ ਨੂੰ ਮੂੰਹ ਕਰਕੇ ਇਸ ਰਾਖ ਨੂੰ ਫੂਕ ਮਾਰ ਕੇ ਉਡਾ ਦੇਣਾ ਹੈ। ਜਦੋਂ ਵੀ ਤੁਸੀਂ ਰਾਖ ਉਡਾਵੋ ਤਾਂ ਤੁਸੀਂ ਧਿਆਨ ਉਸ ਦੁਸ਼ਮਣ ਦਾ ਕਰਨਾ ਹੈ, ਪਰ ਇੱਕ ਦੁਸ਼ਮਣ ਦਾ ਹੀ ਚਿਹਰਾ ਤੁਸੀਂ ਧਿਆਨ ਵਿੱਚ ਕਰਨਾ ਹੈ। ਇੱਕ ਤੋਂ ਜ਼ਿਆਦਾ ਦੁਸ਼ਮਣਾਂ ਲਈ ਇਹ ਅਮਲ ਕੰਮ ਨਹੀਂ ਕਰੇਗਾ। ਇੱਕ ਗੱਲ ਹੋਰ, ਜੇਕਰ ਸੱਚੀ ਉਸ ਵਿਅਕਤੀ ਨੇ ਤੁਹਾਨੂੰ ਤਕਲੀਫ ਅਤੇ ਦੁੱਖ ਦਿੱਤਾ ਹੋਵੇਗਾ ਫਿਰ ਹੀ ਇਹ ਅਮਲ ਕੰਮ ਕਰੇਗਾ। ਸੰਗਤ ਜੀ, ਸਬਕ ਉਸ ਰੱਬ ਨੇ ਹੀ ਸਿਖਾਉਣਾ ਹੈ। ਤੁਸੀਂ ਬਸ ਰੱਬ ਅੱਗੇ ਆਪਣੀ ਫਰਿਆਦ ਇਸ ਅਮਲ ਰਾਹੀਂ ਰੱਖਣੀ ਹੈ।
ਬਾਕੀ ਕੰਮ ਉਸ ਰੱਬ ਦਾ ਹੈ। ਅਤੇ ਸੰਗਤ ਜੀ, ਇਹ ਅਮਲ ਬਹੁਤ ਹੀ ਸ਼ਕਤੀਸ਼ਾਲੀ ਅਤੇ ਸਾਡਾ ਅਜ਼ਮਾਇਆ ਹੋਇਆ ਅਮਲ ਹੈ। ਇਸ ਨੂੰ ਕਰਨ ਤੋਂ ਬਾਅਦ ਤੁਹਾਡਾ ਦੁਸ਼ਮਣ ਸ਼ਾਂਤ ਹੋ ਜਾਵੇਗਾ ਅਤੇ ਤੁਹਾਡੇ ਵੱਲ ਕਦੇ ਅੱਖ ਚੱਕ ਕੇ ਵੀ ਨਹੀਂ ਦੇਖੇਗਾ, ਹੱਥ ਲਗਾਉਣਾ ਤਾਂ ਦੂਰ ਦੀ ਗੱਲ ਹੈ। ਸੰਗਤ ਜੀ, ਇਸ ਅਮਲ ਨੂੰ ਜ਼ਰੂਰ ਕਰੋ ਜੇਕਰ ਤੁਸੀਂ ਕਿਸੇ ਤੋਂ ਬਹੁਤ ਪਰੇਸ਼ਾਨ ਹੋ। ਸੰਗਤ ਜੀ, ਜਾਣ ਤੋਂ ਪਹਿਲਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।